ਲੋ ਵੀ ਮਿੱਤਰੋ, ਕੀ ਹਾਲ ਚਾਲ ਆ? ਮੈਂ ਆ ਗਿਆ ਆਪਣਾ ਪਹਿਲਾ vlog ਲੈ ਕੇ ਆਪਣੇ ਫਾਰਮ ਦਾ। ਤੇ ਲੋ ਤੁਸੀਂ ਵੀ ਵਿਊ ਕਰੋ। ਤੇ ਆਹ ਮੇਰੇ ਲਵੇ ਨੇ ਜਿਹੜੀਆਂ ਮੇਰੇ ਫਾਰਮ ਦੇ ਵਿੱਚ ਗਾਵਾਂ ਮੱਝਾਂ ਨੇ। ਤੇ ਮੈਂ ਤਾਂ ਇਹਨੂੰ ਫਾਰਮ ਹੀ ਕਹੂੰਗਾ, ਤੇ ਤੁਸੀਂ ਬਾਕੀ ਤੁਹਾਨੂੰ ਪਤਾ ਹੀ ਆ ਕਿ ਜਿੰਨੀ ਕੁ ਲਾਗਤ ਸੀਗੀ ਮੈਂ ਓਨੀ ਕੁ ਲਾਈ ਆ, ਤੇ ਇਹਦੇ ਤੋਂ ਹੀ ਮੈਂ ਕਮਾਈ ਕਰ ਰਿਹਾ ਇਸ ਟਾਈਮ। ਤੇ ਆਹ ਮੇਰੀਆਂ ਗਾਵਾਂ ਨੇ ਤੇ ਇੱਕ ਮੱਝ ਰੱਖੀ ਹੋਈ ਆ ਮੈਂ, ਪਲੂਣ ਝੋਟੀ ਆ ਮੇਰੇ ਲਵੇ ਇੱਕ, ਤੇ ਬਾਕੀ ਜਰਸੀਆਂ ਨੇ, ਸਾਹੀਵਾਲ ਨੇ, ਸਾਰੀਆਂ ਨੇ, ਤੇ ਬਾਕੀ HF ਆ, ਤੇ ਆਹ ਤੁਹਾਡੇ ਸਾਹਮਣੇ ਆ ਸਭ। ਤੇ ਆਹ ਦੇਖੋ ਤੁਸੀਂ, ਤੇ ਮੇਰੇ ਫਾਰਮ ਦਾ ਵਿਊ ਕਰੋ ਚੈੱਕ ਸਾਰੇ। ਤੇ ਬਾਕੀ ਇੱਕ ਆਹ ਰੱਖੀ ਹੋਈ ਆ ਕ੍ਰਾਸ ਮੈਂ, ਤੇ ਇਹ ਵੀ ਵਧੀਆ, ਇਹ ਗੱਭਣ ਆ। ਤੇ ਬਾਕੀ ਦੇਖੋ ਤੁਸੀਂ, ਆਹ ਆ ਮੇਰੇ ਫਾਰਮ ਦਾ ਵਿਊ। ਤੇ ਬਾਕੀ ਆਹ ਵੱਛੀ ਵੀ ਮੈਂ ਪਾਲ ਰਿਹਾ। ਤੇ ਮੇਰਾ ਨਾਲੇ ਵਪਾਰ ਦਾ ਕੰਮ ਵੀ ਆ ਨਾਲ ਨਾਲ। ਤੇ ਅੱਜ ਹੈਗੇ ਨੇ ਇੰਨੇ ਡੰਗਰ, ਤੇ ਕਈ ਵਾਰ ਘਟ ਵੀ ਜਾਂਦੇ ਨੇ। ਆਹ ਸੱਜਰਾਂ ਸੂਈਆਂ ਨੇ ਚਾਰ ਪੰਜ, ਜਿਹੜੀਆਂ ਅਗਲੀ ਸਾਈਡ ਖੜੀਆਂ ਸੀਗੀਆਂ, ਉਹ ਸੱਜਰਾਂ ਨੇ ਸਾਰੀਆਂ। ਤੇ ਬਾਕੀ ਆਹ ਅੱਜ ਬਹੁਤ ਜ਼ਿਆਦਾ ਮੀਂਹ ਪੈ ਰੱਖਿਆ ਸੀ, ਮੇਰਾ ਵੀ ਬੁਰਾ ਹਾਲ ਹੀ ਆ, ਦੇਖੋ ਤੁਸੀਂ। ਤੇ ਆਹ ਬਾਹਰ ਬੰਨ੍ਹਣ ਨੂੰ ਅੱਜ ਜਗ੍ਹਾ ਨਹੀਂ ਸੀਗੀ, ਕਿਉਂਕਿ ਚਿੱਕੜ ਹੋਇਆ ਹੋਇਆ ਸੀ ਸਾਰੇ ਪਾਸੇ। ਤੇ ਇਸ ਕਰਕੇ ਅੱਜ ਅੰਦਰ ਹੀ ਇਹਨਾਂ ਨੇ ਕੀ ਕਰ ਰੱਖਿਆ, ਤਾਂ ਕਰਕੇ ਥੋੜ੍ਹਾ ਜਿਹਾ ਟੱਪ ਰਹੀਆਂ ਸੀਗੀਆਂ, ਨਹੀਂ ਤਾਂ ਬਾਹਰ ਇਸ ਟਾਈਮ ਨੂੰ ਆਰਾਮ ਨਾਲ ਬੈਠੀਆਂ ਹੁੰਦੀਆਂ ਨੇ ਇਹ। ਤੇ ਅੱਜ ਮੀਂਹ ਨੇ ਥੋੜ੍ਹਾ ਜਿਹਾ ਕੰਮ ਖਰਾਬ ਕੀਤਾ। ਚਲੋ ਇੱਕ ਗੱਲ ਵਧੀਆ ਹੋਇਆ, ਮੀਂਹ ਵੀ ਪੈ ਗਿਆ ਤੇ ਜਿਹੜੀ ਧੂੜ ਮਿੱਟੀ ਉੱਡੀ ਹੋਈ ਸੀਗੀ, ਉਹ ਵੀ ਚਲੋ ਸੈੱਟ ਹੋ ਗਈ ਸਾਰੀ। ਤੇ ਆਹ ਮੈਂ ਚੈੱਕ ਕਰ ਰਿਹਾ ਕਿ ਹਾਂ ਠੀਕ ਨੇ ਸਾਰੀਆਂ। ਤੇ ਆਹ ਸਾਹੀਵਾਲ ਆ, ਇਹ ਤਾਂ ਐਂ ਲਾ ਲਓ ਇੱਕ ਤਰ੍ਹਾਂ ਦੀ ਬੱਕਰੀ ਓ ਆ। ਤੇ ਬਾਕੀ ਐਵੇਂ ਜਿਵੇਂ ਮਰਜ਼ੀ ਦੇ ਥੱਲੇ ਬੈਠੋ ਉੱਠੋ, ਕੋਈ ਚੱਕਰ ਨਹੀਂ ਗਾ, ਬਹੁਤ ਸਾਊ ਆ। ਤੇ ਬਾਕੀ ਆਪਣਾ ਵਪਾਰ ਦਾ ਕੰਮ ਵੀ ਆ, ਤੇ ਆਪਾਂ ਲੈ ਵੀ ਆਉਂਦੇ ਆ ਤੇ ਵੇਚ ਵੀ ਦਿੰਦੇ ਆ। ਤੇ ਬਾਕੀ ਅਗਲੇ ਵਲੌਗਾਂ 'ਚ ਮੈਂ ਆਪਣੇ ਕੰਟੈਕਟ ਨੰਬਰ ਵੀ ਦਊਂਗਾ, ਜੇ ਕਿਸੇ ਨੇ ਵੇਚਣੀ ਹੋਈ ਜਾਂ ਲੈਣੀ ਵੀ ਹੋਈ ਮੱਝ, ਗਾਂ, ਜੈਸੀ ਮਰਜ਼ੀ, ਤੇ ਮੇਰੇ ਨਾਲ ਕੰਟੈਕਟ ਵੀ ਕਰ ਸਕਦੇ ਹੋ ਤੁਸੀਂ, ਤੇ ਆਪਾਂ ਸਭ ਕੁਝ ਕਰ ਦਿਆਂਗੇ। ਤੇ ਬਾਕੀ ਦੂਜਾ ਨੰਬਰ, ਕੋਈ ਵਹਿੜੀ ਬਿਮਾਰ ਹੁੰਦੀ ਹੈ ਜਾਂ ਕੁਛ ਹੁੰਦੀ ਆ, ਜਿੰਨੀ ਕੁ ਸਾਨੂੰ ਨੌਲੇਜ ਆ, ਅਸੀਂ ਤੁਹਾਨੂੰ ਵੀ ਨੌਲੇਜ ਦੇ ਸਕਦੇ ਹਾਂ ਇਸ ਨਾਲ। ਬਾਕੀ ਫਾਦਰ ਸਾਹਿਬ ਵੀ ਮੇਰੇ ਨਾਲ ਨੇ, ਕੰਮਕਾਰ ਕਰਦੇ ਨੇ। ਅੱਜ ਥੋੜ੍ਹਾ ਜਿਹਾ ਉਹ ਬਾਹਰ ਸੀਗੇ, ਇਸ ਕਰਕੇ ਮੈਂ ਕਰ ਰਿਹਾ ਆਪ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹੈ ਨਾ ਜੀ ਕਿ ਆਪਣਾ ਵਪਾਰ ਦੇ ਕੰਮ 'ਚ ਜ਼ਿਆਦਾ ਫਾਇਦਾ ਹੁੰਦਾ ਦੁੱਧ ਨਾਲੋਂ। ਤੇ ਹੈ ਤਾਂ ਦੁੱਧ 'ਚ ਵੀ ਫਾਇਦਾ, ਪਰ ਦੁੱਧ ਐਂ ਆ ਕਿ ਜੇ ਘਰਾਂ 'ਚ ਲੱਗਦਾ ਹੋਵੇ ਵਧੀਆ ਲਾਗਤ 'ਚ ਤਾਂ ਫਾਇਦਾ, ਡੈਰੀ 'ਚ ਤਾਂ ਤੁਹਾਨੂੰ ਪਤਾ ਹੀ ਹੈ ਕੀ ਰੇਟ ਹੁੰਦਾ। ਬਾਕੀ ਅੱਜ ਮੀਂਹ ਮੂੰਹ ਪਿਆ ਹੋਇਆ ਸੀ, ਹਵਾ ਹੁਵਾ ਵਧੀਆ ਚੱਲ ਰਹੀ ਹੈ ਠੰਡੀ, ਇਸ ਕਰਕੇ ਥੱਲੇ ਐਨ ਸੁੱਕਾ ਜਿਹਾ ਕਰਕੇ ਤੇ ਆਹ ਫੂਸ ਫਾਸ ਮਾਰਾਂਗੇ ਹੁਣ ਆਪਾਂ, ਤੇ ਜੋ ਕਿ ਬਹਿ ਜਾਣਗੇ ਆਰਾਮ ਨਾਲ ਆਪਣਾ। ਤੇ ਬਾਕੀ ਆਹ ਲੋ ਤੁਹਾਡੇ ਸਾਹਮਣੇ ਆਪਾਂ ਕਰ ਰਹੇ ਹਾਂ ਇਹਨਾਂ ਦੀ ਜੋ ਵੀ ਸੇਵਾ ਹੁੰਦੀ ਆ ਆਪਣੇ ਤੋਂ। ਤੇ ਬਾਕੀ ਤੁਸੀਂ ਦੇਖੋ, ਤੇ ਬਾਕੀ ਸਾਰੇ ਸਿਆਣੇ ਹੀ ਹੁੰਦੇ ਨੇ, ਸਭ ਨੂੰ ਪਤਾ ਹੀ ਹੁੰਦਾ। ਤੇ ਆਪਾਂ ਜਿੰਨੇ ਜੋਗੇ ਹੈਗੇ ਆ ਤੁਹਾਨੂੰ ਨੌਲੇਜ ਦੇ ਸਕਦੇ ਹਾਂ, ਜਿੰਨੀ ਕੁ ਸਾਨੂੰ ਨੌਲੇਜ ਆ। ਤੇ ਬਾਕੀ ਆਹ ਤੁਹਾਡੇ ਸਾਹਮਣੇ ਹੀ ਆ ਸਭ।
ਬਾਕੀ ਤੁਹਾਨੂੰ ਪਤਾ ਹੀ ਆ ਕਿ ਡੰਗਰਾਂ ਨਾਲ ਡੰਗਰ ਹੋਣਾ ਹੀ ਪੈਂਦਾ। ਤੇ ਬਾਕੀ ਐਂ ਆ ਕਿ ਦੁੱਧ ਨਾਲੋਂ ਪ੍ਰੋਫਿਟ ਵਧੀਆ ਹੁੰਦਾ ਵਪਾਰ ਦੇ ਕੰਮ 'ਚ, ਤੇ ਇਸ ਕਰਕੇ ਫਿਰ ਅਸੀਂ ਲੈ ਦੇ ਲੈਂਦੇ ਆ ਕਿ ਜਾਨੀ ਵੱਟੇ ਵੀ ਕਰ ਲੈਂਦੇ ਆ, ਸਭ ਕੁਝ ਹੋ ਜਾਂਦਾ ਆਪਣਾ, ਹਨਾ। ਤੇ ਜਾਨੀ ਐਂ ਆ ਕਿ ਦੁੱਧ ਨਾਲੋਂ ਸਹੀ ਆ ਇਹ ਕਿ ਆਪਾਂ ਵਧੀਆ ਵੇਚ ਲੈਂਦੇ ਆ, ਕਰ ਲੈਂਦੇ ਆ, ਉਹਦੇ ਨਾਲ ਐਂ ਆ ਕਿ ਆਪਣੇ ਦੋ ਪੈਸੇ ਬਣ ਵੀ ਜਾਂਦੇ ਨੇ। ਤੇ ਬਾਕੀ ਡੰਗਰ ਨਾਲ ਡੰਗਰ ਤਾਂ ਹੋਣਾ ਹੀ ਪੈਂਦਾ ਜੀ। ਹੁਣ ਤੁਹਾਡੇ ਸਾਹਮਣੇ ਹੀ ਆ ਕੀ ਕਰ ਰਹੇ ਆਪਾਂ। ਤੇ ਮੀਂਹ ਦੇ ਵਿੱਚ, ਕਿਉਂਕਿ ਬਾਹਰ ਚਿੱਕੜ ਬਹੁਤ ਹੋ ਰੱਖਿਆ ਸੀ, ਇਸ ਕਰਕੇ ਅੰਦਰ ਹੀ ਖੜੀਆਂ ਨੇ ਹੁਣ ਇਹ। ਤੇ ਬਾਕੀ ਆ ਤੁਹਾਡੇ ਸਾਹਮਣੇ ਆ ਮੇਰੇ ਫਾਰਮ ਦਾ ਵਿਊ ਸਾਰਾ। ਤੇ ਆਪਣਾ ਕੰਮ ਰੱਖਿਆ।
ਫਾਰਮ ਆਪਾਂ ਆਪਣੇ ਘਰ 'ਚ ਹੀ ਬਣਾ
ਤੇ ਰੋਡ ਦੇ ਉੱਤੇ ਆਪਣਾ ਘਰ, ਵਧੀਆ ਲਿੰਕ ਰੋਡ ਆ ਤੇ ਉਹਦੇ ਉੱਤੇ ਆ। ਬਾਕੀ ਆਉਣ ਵਾਲੇ ਬਲੌਗਾਂ 'ਚ ਆਪਾਂ ਆਪਣੇ ਫਾਦਰ ਸਾਹਿਬ ਨੂੰ ਵੀ ਤੁਹਾਡੇ ਨਾਲ ਮਿਲਾਵਾਂਗੇ, ਜੋ ਕਿ ਫੌਜ 'ਚੋਂ ਰਿਟਾਇਰ ਹੋਏ ਨੇ। ਤੇ ਉਹਨਾਂ ਨੇ ਮੈਨੂੰ ਦਿੱਤੀ ਸੀ ਸਲਾਹ ਕਿ ਤੂੰ ਇਹ ਕੰਮ ਕਰ ਲੈ, ਨਾਲੇ ਘਰ ਦਾ ਘਰੇ ਹੋਏਗਾ ਤੇ ਨਾਲੇ ਤੇਰਾ ਜੀ ਲੱਗਿਆ ਰਹੂਗਾ ਤੇ ਨਾਲੇ ਦੋ ਪੈਸੇ ਬਣ ਜਾਣਗੇ, ਹਨਾ। ਤੇ ਆਪਾਂ ਵੀ ਫਾਦਰ ਸਾਹਿਬ ਦੀ ਗੱਲ ਮੰਨ ਕੇ ਇਹ ਕੰਮ ਕਰ ਰਹੇ ਹਾਂ। ਤੇ ਡੰਗਰ ਤਾਂ ਆਪਾਂ ਸ਼ੁਰੂ ਤੋਂ ਹੀ ਰੱਖੇ ਹੋਏ ਸੀ ਤੇ ਮੈਂ ਥੋੜਾ ਬਾਹਰ ਗਿਆ ਹੋਇਆ ਸੀਗਾ, ਬਾਹਰਲੇ ਮੁਲਕ, ਤੇ ਉੱਥੋਂ ਆਇਆ ਹੁਣ ਮੈਂ। ਤੇ ਬਾਕੀ ਫਾਦਰ ਸਾਹਿਬ ਕਹਿੰਦੇ ਕਿ ਬਾਹਰ ਜਾਣ ਨਾਲੋਂ ਤਾਂ ਇੱਥੇ ਸਹੀ ਆ। ਤੇ ਮੈਂ ਵੀ ਸੋਚਿਆ ਕਿ ਫਾਦਰ ਸਾਹਿਬ ਦੀ ਗੱਲ ਵੀ ਸਹੀ ਆ, ਬਾਹਰ ਨਾਲੋਂ ਤਾਂ ਇੱਥੇ ਆ। ਲੋ ਜੀ, ਮੈਂ ਆਪਣੇ ਕੱਪੜੇ ਤਾਰ ਤੇ ਹੁਣ ਕੰਮ ਵਾਲੇ ਤੇ ਦੂਜੇ ਰੂਪ ਚ ਆ ਗਿਆ। ਤੇ ਆਹ ਦੇਖੋ, ਸੁੱਕਾ ਪਾਇਆ ਹੋਇਆ ਸੀ ਆਪਣਾ, ਤੇ ਹੁਣ ਵਧੀਆ ਖਾ ਪੀ ਕੇ ਗਾਲੀ ਕਰ ਰਹੀਆਂ ਨੇ ਸਾਰੀਆਂ, ਬੈਠੀਆਂ ਨੇ ਸੁੱਕੇ ਤੇ, ਤੇ ਨਜ਼ਾਰੇ ਲੈ ਰਹੀਆਂ ਨੇ ਫੁੱਲ। ਲੋ ਵੀ ਇਹ ਕਰਨਗੀਆਂ ਹੁਣ ਰੈਸਟ, ਤੇ ਆਪਾਂ ਵੀ ਹੁਣ ਜਾਣ ਦਾ ਟਾਈਮ ਹੋ ਗਿਆ, ਆਪਾਂ ਵੀ ਚੱਲੀਏ। ਤੇ ਬਾਕੀ ਸਾਰੇ ਤੁਸੀਂ ਠੀਕ ਠਾਕ ਰਹੋ, ਤੇ ਜੇ ਮੇਰਾ ਚੈਨਲ ਵਧੀਆ ਲੱਗਿਆ ਤੇ ਮੇਰਾ ਬਲੌਗ, ਤਾਂ ਮੇਰੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਜੇ ਕੋਈ ਮੈਨੂੰ ਸਲਾਹ ਦੇਣੀ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ। ਤੇ ਬਾਕੀ ਡੰਗਰ ਖਰੀਦਣ ਜਾਂ ਵੇਚਣ ਦਾ ਹੋਵੇ ਸਲਾਹ ਤੇ ਉਹ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ। ਬਾਕੀ ਜਿਹਨੂੰ ਮੇਰਾ ਨੰਬਰ ਚਾਹੀਦਾ ਤਾਂ ਮੈਨੂੰ ਕਮੈਂਟ ਕਰ ਸਕਦੇ ਹੋ ਤੇ ਮੈਂ ਕਮੈਂਟ 'ਚ ਆਪਣਾ ਨੰਬਰ ਦੇ ਸਕਦਾ। ਬਾਕੀ ਆਹ ਹੱਸੀਆਂ ਖੇਡੀਆਂ।